ਵੀਰੇ, ਵਧੀਆ ਹੋ ਗਿਆ ਮੈਂ ਰਾਜਵੀਰ ਨੂੰ ਜਵਾਬ ਦੇ ਆਈ। ਜਿਹਦਾ ਪਿਓ ਇਹੋ ਜਿਹੀਆਂ ਹਰਕਤਾਂ ਕਰਦਾ, ਖੁਦ ਮੁੰਡਾ ਕਿਵੇਂ ਦਾ ਹੋਊਗਾ? ਵਧੀਆ ਰਹਿ ਗਈ ਮੇਰਾ ਉਹਦੇ ਨਾਲ ਵਿਆਹ ਨਹੀਂ ਹੋਇਆ, ਨਹੀਂ ਤਾਂ ਮੈਂ ਫਸ ਹੀ ਜਾਣਾ ਸੀ।
ਨਹੀਂ ਭੈਣੇ ਨਹੀਂ, ਰਾਜਵੀਰ ਤਾਂ ਬਹੁਤ ਵਧੀਆ ਇਨਸਾਨ ਹੈ। ਰਾਜਵੀਰ ਵਧੀਆ ਕੰਮਕਾਰ ਕਰਨ ਵਾਲਾ ਬੰਦਾ ਹੈ। ਜੋ ਰਾਜਵੀਰ ਨੂੰ ਰਿਸ਼ਤਾ ਨਹੀਂ ਹੁੰਦਾ, ਉਹ ਤਾਂ ਉਹਦੇ ਪਿਓ ਕਾਰਨ ਨਹੀਂ ਹੁੰਦਾ।
ਅੱਛਾ ਵੀਰੇ।
ਹਾਂ, ਰਾਜਵੀਰ ਬਹੁਤ ਵਧੀਆ ਇਨਸਾਨ ਹੈ, ਉਹ ਤਾਂ ਵਧੀਆ ਮਿਹਨਤ ਕਰਨ ਵਾਲਾ ਇਨਸਾਨ ਹੈ।
ਵੀਰੇ, ਮੈਂ ਤਾਂ ਪਤਾ ਨਹੀਂ ਉਹਨੂੰ ਗੁੱਸੇ 'ਚ ਕੀ ਕੁਛ ਬੋਲੀ, ਮੈਂ ਤਾਂ ਨਾ ਗੁੱਸਾ ਕੰਟਰੋਲ ਹੀ ਨਹੀਂ ਹੋਇਆ ਜਦੋਂ ਮੈਂ ਉਹਦੇ ਪਿਓ ਨੂੰ ਦੇਖ ਲਿਆ। ਜੇ ਮੈਂ ਰਾਜਵੀਰ ਤੋਂ ਮਾਫੀ ਮੰਗਾ ਤਾਂ ਮੈਨੂੰ ਮਾਫ ਕਰ ਦੂਗਾ ਰਾਜਵੀਰ?
ਹਾਂ ਹਾਂ ਭੈਣੇ, ਤੈਨੂੰ ਜ਼ਰੂਰ ਰਾਜਵੀਰ ਮਾਫ ਕਰੂਗਾ, ਮਾਫ ਕਿਉਂ ਨਾ ਕਰੂਗਾ? ਉਹ ਤਾਂ ਬਹੁਤ ਵਧੀਆ ਸਾਫ਼ ਦਿਲ ਦਾ ਇਨਸਾਨ ਹੈ, ਵਧੀਆ ਮਿਹਨਤ ਕਰਨ ਵਾਲਾ।
ਗੱਲ ਤਾਂ ਵੀਰੇ ਤੁਹਾਡੀ ਸਹੀ ਆ, ਮੈਨੂੰ ਤਾਂ ਐਵੇਂ ਦੀ ਰਾਜਵੀਰ 'ਚ ਕੋਈ ਗੱਲ ਨਹੀਂ ਲੱਗੀ, ਪਰ ਮੈਂ ਤਾਂ ਸਿਰਫ ਉਹਦੇ ਪਿਓ ਦੀਆਂ ਹਰਕਤਾਂ ਕਰਕੇ ਉਹਨੂੰ ਇੰਨਾ ਕੁਝ ਬੋਲ ਕੇ ਆਈ ਸੀ।
ਨਹੀਂ ਭੈਣੇ, ਤੂੰ ਰਾਜਵੀਰ ਨਾਲ ਤਾਂ ਵਧੀਆ ਸੌਖੀ ਜ਼ਿੰਦਗੀ ਬਤੀਤ ਕਰੇਂਗੀ।
ਸ਼ਾਇਦ ਤੁਸੀਂ ਸਹੀ ਕਹਿ ਰਹੇ ਹੋ ਵੀਰੇ। ਵੀਰੇ, ਜੇ ਤੁਸੀਂ ਕਹੋ ਤਾਂ ਮੈਂ ਰਾਜਵੀਰ ਨਾਲ ਗੱਲ ਕਰਕੇ ਦੇਖਾਂ, ਸ਼ਾਇਦ ਉਹ ਮੰਨ ਜੇ।
ਹੁਣ ਉਹਦੇ ਨਾਲ ਭੈਣੇ ਕੀ ਗੱਲ ਕਰਨੀ ਆ? ਰਾਜਵੀਰ ਦੇ ਰਿਸ਼ਤੇ ਦੀ ਗੱਲ ਚੱਲਦੀ ਸੀ, ਹੋ ਸਕਦਾ ਉਹ ਸਿਰੇ ਹੀ ਚੜ੍ਹ ਗਿਆ ਹੋਵੇ।
ਐਵੇਂ ਕਿਵੇਂ ਹੋ ਸਕਦਾ? ਗਲਤ ਤਾਂ ਨਹੀਂ ਕਰ ਲਿਆ ਕਿਤੇ ਮੈਂ ਉਹਦੇ ਪਿਓ ਦੀ ਵਜ੍ਹਾ ਕਰਕੇ? ਨਹੀਂ, ਐਵੇਂ ਨਹੀਂ ਹੋ ਸਕਦਾ। ਮੈਂ ਰਾਜਵੀਰ ਨਾਲ ਗੱਲ ਕਰਕੇ ਦੇਖਦੀ ਹਾਂ।
ਉਹ ਗੱਲ ਸੁਣ ਓਏ।
ਹਾਂ।
ਸਾਡੇ ਨਾਲ ਕੰਮ ਦਾ ਟਾਈਮ ਆ।
ਹੂੰ।
ਮੈਂ ਤੜਕੇ ਦਾ ਰੁਲੀ ਜਾਂਦਾ ਮਸ਼ੀਨ ਤੇ, ਤੇ ਤੂੰ ਸਾਲਾ ਅੱਡੀ ਡੀਸੀ ਬਣਿਆ ਫਿਰਦਾ, ਕੀ ਗੱਲ ਅੱਜ?
ਹੂੰ। ਅੱਜ ਭਾਈ ਤਿਆਰ ਤੁਰ ਹੁਣ ਸਾਡੇ ਨਾਲ ਜੀ ਕਰਿਆ ਮੇਰੀ ਗੱਲ ਉਹਨੇ ਮੈਂ ਸ਼ਹਿਰ ਚੱਲਿਆ ਕੰਮ, ਬੇਬੇ ਦਵਾਈ ਲੈ ਕੇ ਆਉਣੀ। ਮੇਰੀ ਗੱਲ ਸੁਣ, ਤੂੰ ਵੱਡਾ ਭਾਈ ਆ ਯਾਰ, ਚਲਾ ਲਾ, ਮੈਂ ਤੇਰੇ ਨਾਲ ਕੋਈ ਬਹਿ ਜੂਗਾ ਉੱਤੇ ਐਂ ਨੀ ਕਹਿੰਦਾ ਵੱਡਾ।
ਨਹੀਂ, ਵੱਡਾ ਭਾਈ ਤਾਂ ਹੈਗਾ, ਪਰ ਇਹ ਗੱਲ ਆ, ਕੰਮ ਤੋਂ ਤਾਂ ਨਹੀਂ ਤੂੰ ਟਲਦਾ, ਪਰ ਗੱਲ ਆ ਕੋਈ, ਮੰਨ ਚਾਹੇ ਨਾ ਮੰਨ।
ਨਹੀਂ, ਗੱਲ ਤਾਂ ਕੋਈ ਨਹੀਂ ਹੋਈ ਸੱਚ।
ਨਹੀਂ, ਐਵੇਂ ਤਾਂ ਇੰਨਾ ਤਿਆਰ ਨਹੀਂ ਹੁੰਦਾ ਹੁੰਦਾ ਤੂੰ।
ਨਹੀਂ ਓਏ ਓਏ ਖੜ ਜਾ, ਹੈਪੀ ਦਾ ਫੋਨ ਆਈ ਜਾਂਦਾ ਇੱਕ ਮਿੰਟ। ਹੈਲੋ।
ਹੈਲੋ ਰਾਜਵੀਰ, ਕਿੱਥੇ ਆ?
ਖੇਤ ਆ।
ਓ ਯਾਰ, ਮੈਂ ਮਿਲ ਕੇ ਗੱਲ ਕਰਨੀ ਆ ਤੇਰੇ ਨਾਲ।
ਤੂੰ ਕਿਵੇਂ ਮਿਲਣਾ? ਇੱਥੇ ਆਉਣੀ ਆ?
ਹਾਂ।
ਚਲਾ ਜਾ ਫਿਰ।
ਮੈਂ ਹੁਣੇ ਆ ਗਈ ਬਸ।
ਆਪ ਉਹ ਨਹੀਂ ਉਹ ਉਹ ਨਹੀਂ ਉਹ ਭਰਾਵਾ, ਆਪਣੇ ਨਾਲ ਬੁੜੀ ਨੇ ਮੋਗਲੀ ਪਾਥੀ ਨਾ ਪੱਥੀ ਹੋਏ ਕੋਈ।
ਕਿਉਂ, ਮੇਰਾ ਆਈਡੀਆ ਗਲਤ ਨਹੀਂ ਹੁੰਦਾ? ਮੈਂ ਤੈਨੂੰ ਆਖਿਆ ਸੀ ਨਾ ਕੋਈ ਗੱਲ ਆ।
ਮੇਰੇ ਤਾਂ ਉਹਨਾਂ ਗੱਲ ਨਹੀਂ ਹੋਈ ਉਦਣ ਦੀ, ਕਿੰਨਾ ਟਾਈਮ ਹੋ ਗਿਆ।
ਨਹੀਂ, ਮੰਨ ਜਾ ਤੂੰ, ਮੈਂ ਤੇਰਾ ਭੇਤੀ ਆ।
ਉਹ ਨਹੀਂ ਨਹੀਂ ਉਹ ਨਹੀਂ ਨਹੀਂ, ਮੰਨ ਜਾ ਤੂੰ, ਵੇਖ ਲਈ, ਆ ਜਾ ਫਿਰ, ਆ ਨਾਲ ਹੀ ਪ੍ਰਸ਼ਾਦ ਤੂੰ ਲੈ ਲਈ।
ਚੱਲ।
ਸਾਡੇ ਨਾਲ ਸੌਂ ਲੱਗੇ ਉਹ ਤੇਰੀ, ਮੈਨੂੰ ਕਦੇ ਫੋਨ ਫਾਨ ਨਹੀਂ ਆਇਆ ਉਹਦਾ। ਆ ਲੈ ਭਾਵੇਂ ਫੋਨ ਚੈੱਕ ਕਰ ਲਾ।
ਊਂ ਨਾ ਹੋਏ ਕੋਈ ਜਲੂਸ ਕੱਢਤਾ ਹੋਏ ਬੁੜੇ ਨੇ ਕਿਤੇ, ਜਾਂ ਆਪਾਂ ਨਹੀਂ ਹੋਰ ਗਾਲਾਂ ਕੱਢਣ ਦੀ ਹੋ ਚਾਰ ਹਨਾ।
ਨਹੀਂ, ਗੱਲ ਤਾਂ ਤੇਰੀ ਸਹੀ ਆ। ਫੋਨ ਤਾਂ ਨਹੀਂ ਕਦੇ ਆਇਆ? ਨੰਬਰ ਡਿਲੀਟ ਤਾਂ ਨਹੀਂ ਕਰਿਆ?
ਨਾ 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 ਯਾਰ, ਸੌ ਪਾ, ਸੌ ਲੱਗੇ ਬਸ।
ਸੌ ਪਾ। ਫੇਰ ਠੀਕ ਆ, ਆ ਲੈ।
ਹੂੰ।
ਮੈਨੂੰ ਐ ਲੱਗਦਾ।
ਹੂੰ। ਨਾ ਨਾਲ ਹੀ ਆਇਆ ਪ੍ਰਸ਼ਾਦ, ਤੂੰ ਵੀ ਲੈ ਲਈ। ਉਹ ਆ ਗਈ ਵੇ।
ਇਹ ਤਾਂ ਸੱਚੀ ਆ ਗਈ। ਐ ਕਰ, ਚੱਲ ਮੈਂ ਟਰਾਲੀ ਦੇਖ ਆਵਾਂ, ਮੈਂ ਆਉਣਾ।
ਤੇ ਹੋਰ ਨਹੀਂ ਖੜ ਜਾ ਹੁਣ, ਲੈ ਜਾ ਪ੍ਰਸ਼ਾਦ।
ਉਹ ਨਹੀਂ, ਮੈਂ ਆਉਣਾ।
ਕਿਵੇਂ ਆ ਰਾਜਵੀਰ?
ਠੀਕ ਆ, ਮੇਰੀ ਗੱਲ ਸੁਣ, ਚੱਲ ਬਹਿ ਜਾ। ਕੋਈ ਕਸਰ ਕੁਸਰ ਰਹਿ ਗਈ ਸੀ ਬੇਇੱਜ਼ਤੀ ਕਰਨ ਦੀ? ਅੱਗੇ ਇੰਨੀ ਕਰਤੀ ਹਨਾ। ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਮੇਰੇ ਪਿਓ ਤਰਫੋਂ ਨਾ ਮੈਂ ਤੇਰੇ ਤੋਂ ਸੌ ਵਾਰ ਮਾਫੀ ਮੰਗਦਾ, ਠੀਕ ਆ?
ਨਹੀਂ ਰਾਜਵੀਰ, ਇਸ ਵਾਰ ਨਾ ਮੈਂ ਮਾਫੀ ਮੰਗਣ ਆਈ ਆ ਤੇਰੇ ਤੋਂ। ਯਾਰ, ਜੇ ਤੇਰਾ ਪਿਓ ਐਵੇਂ ਦਾ, ਇਹਦੇ 'ਚ ਤੇਰੀ ਕੀ ਗਲਤੀ ਆ?
ਉਹੀ ਤੈਨੂੰ ਸਮਝਾ ਰਿਹਾ ਸੀ ਉਦੋਂ ਯਾਰ, ਉਹ ਮੇਰਾ ਬਾਪੂ ਦਾ ਸੁਭਾਅ ਹੀ ਵੱਖਰਾ ਯਾਰ ਦੁਸ਼ਮਣ ਨੂੰ, ਮੈਂ ਉਹਨੂੰ ਉਹ ਨਹੀਂ ਸੁਧਰ ਸਕਦਾ ਸੀ, ਬਹੁਤ ਜ਼ੋਰ ਲਾਇਆ।
ਮੈਂ ਜਦੋਂ ਵੀਰੇ ਕੋਲੇ ਗੱਲ ਕੀਤੀ ਨਾ, ਮੈਨੂੰ ਵੀਰੇ ਨੇ ਸਮਝਾਇਆ ਵੀ ਰਾਜਵੀਰ ਬਹੁਤ ਵਧੀਆ ਇਨਸਾਨ ਆ। ਫਿਰ ਮੈਂ ਸੋਚਿਆ ਯਾਰ ਵੀ ਤੇਰੇ ਪਿਓ ਦੀ ਗਲਤੀ ਦੀ ਸਜ਼ਾ ਤੈਨੂੰ ਕਿਉਂ ਮਿਲੇ? ਇਸ ਲਈ ਮੈਂ ਤੇਰੇ ਕੋਲ ਐਵੇਂ ਆਈ ਸੀ ਵੀ ਤੂੰ ਵਿਆਹ ਨਾ ਕਰਾਈ ਹੋਰ।
ਸ਼ਾਬਾਸ਼ ਤੇਰੇ, ਤੂੰ ਮੰਨਦੀ ਨਹੀਂ, ਹੋਰ ਕਿਤੇ ਵਿਆਹ ਕਰਾਉਣ ਨਹੀਂ ਦਿੰਦੀ। ਬੇਬੇ ਬਿਮਾਰ ਆ, ਰੋਟੀਆਂ ਨੂੰ ਅਸੀਂ ਤੰਗ ਆ, ਮੈਂ ਖੂਹ ਛਾਲ ਮਾਰ ਜਾ।
ਲੈ, ਪਰਾਂਠੇ ਬਣਾ ਕੇ ਦਿਆ ਕਰੂੰਗੀ ਤੈਨੂੰ, ਰੋਟੀਆਂ ਦੀ ਗੱਲਾਂ ਕਰਦਾ।
ਕੀ ਕਹਿੰਨੀ ਆ?
ਹੂੰ, ਪਰਾਂਠੇ ਬਣਾ ਕੇ ਦਿਆ ਕਰੂ ਵੀ ਦੇਸੀ ਘਿਓ ਦੇ। ਹੁਣ ਮੰਨ ਵੀ ਜਾਓ ਜਨਾਬ ਜੀ।
ਯਕੀਨ ਜਾਂ ਨਹੀਂ ਹੋ ਰਿਹਾ।
ਯਕੀਨ ਤਾਂ ਮੈਨੂੰ ਵੀ ਨਹੀਂ ਹੋ ਰਿਹਾ ਸੀਗਾ ਜਦੋਂ ਤੇਰੇ ਬਾਪੂ ਦੀਆਂ ਹਰਕਤਾਂ ਦੇਖੀਆਂ ਸੀ।
ਚੱਲ ਫਿਰ ਇੱਕ ਕੰਮ ਕਰ, ਇੱਥੇ ਨਾ ਕੰਡ ਪੈਂਦੀ ਆ, ਆ ਬੇਬੇ ਹੱਥ ਦੀ ਚਾਹ ਪੀ ਕੇ ਆਉਣੇ ਆ। ਆ ਜਾ, ਭੱਜਾ ਭੱਜਾ ਭੱਜਾ, ਤੈਨੂੰ ਚਾਹ ਲਿਆਵਾਂ ਪਿਆ ਕੇ ਫਿਰ।
ਚੱਲ ਠੀਕ।
ਸਾਲਾ ਇੱਥੇ ਦੋਨਾਂ ਭਰਾਵਾਂ ਨੂੰ ਚਾਲੀ ਸਾਲ ਹੋ ਗਏ ਇਕੱਠਿਆਂ ਨੂੰ, ਆ ਜਨਾਨੀ ਨਾਲ ਚਾਲੀ ਮਿੰਟ ਗੱਲਾਂ ਨਹੀਂ ਕਰੀਆਂ, ਛੱਡ ਕੇ ਲੈ ਉਹ ਤੁਰ ਗਿਆ। ਆਖਿਆ ਮਸ਼ੀਨ ਚਲਾ ਲਾ, ਲੈ ਕੇ ਜਨਾਨੀ ਤੁਰ ਗਿਆ, ਫਾਹੇ ਮੈਂ ਦਿੱਤਾ। ਮੈਨੂੰ ਲੱਗਦਾ ਸਾਡੇ ਬੁੜੇ ਵਾਲਾ ਅਸਰ ਇਹ ਤੇ ਵੀ ਹੁੰਦਾ ਜਾਂਦਾ। ਕੋਈ ਨਹੀਂ, ਜਿੱਦੇ ਮੇਰੀ ਵਾਰੀ ਆ ਗਈ ਉਹਦੇ ਪੁੱਛੂ, ਭਰਾ ਤਾਂ ਮੈਂ ਵੀ ਤੇਰਾ ਹੀ ਆ। ਕਰ ਲੂੰ ਹਿਸਾਬ ਚ ਕੱਲੇ ਕੱਲੇ ਦਾ ਗਿਣ ਗਿਣ ਬਦਲੇ ਲੂੰ। ਚੱਲ ਅੜੇ ਚਾਰ ਦਿਨ ਸੀ ਜਾਂਦੇ ਆ ਯਾਰ, ਇਹ ਲਾਲਾ ਬਾਅਦ ਚ ਨਿਬੜੂ ਇਹਦੇ ਨਾਲ।
ਜੀ ਮੇਰੀ ਗੱਲ ਸੁਣੋ,
ਹਾਂ।
ਮੈਨੂੰ ਸੂਟ ਹੀ ਲਿਆ ਦਿੰਦੇ ਇੱਕ।
ਨਾ ਮੇਰੀ ਗੱਲ ਸੁਣ, ਕਣਕ ਤੇ ਤੂੜੀ ਤਾਂ ਹਜੇ ਵਾਹਨ ਚ ਪਈ ਆ, ਹੁਣੇ ਨਾ ਤੈਨੂੰ ਮੈਂ ਫੁਲਕਾਰੀ ਲਿਆ ਦਿਆਂ ਕਿਤੇ। ਟਿਕ ਕੇ ਬਹਿ ਜਾ ਚੁੱਪ ਕਰਕੇ।
ਜੀ ਮੈਂ ਤੁਹਾਡੇ ਤੋਂ ਸੂਟ ਹੀ ਮੰਗਿਆਗਾ।
ਉਹ ਕੰਮ ਤਾਂ ਕਰ ਲਗੇ ਪਹਿਲਾਂ, ਸੂਟ ਨੂੰ ਐਡਾ ਕਿੰਨਾ ਕੁ ਤੈਨੂੰ ਵਿਆਹ ਆਈ ਜਾਂਦੇ ਆ ਕੋਈ। ਇੱਥੇ ਪਾਟਿਆ ਪੁਰਾਣਾ ਸਵਾਲਾ ਪੁਰਾਣਾ ਪਿਆ ਹੋਣਾ ਕੋਈ ਐ ਦਿੱਤਾ ਲਿਆ।
ਤੁਸੀਂ ਨਾ ਕਦੇ ਹਾਂ, ਸਿੱਧੇ ਮੂੰਹ ਨਾਲ ਗੱਲ ਕਰਿਆ ਕਰਕੇ ਕਿਸੇ ਟਾਈਮ।
ਸਿੱਧੇ ਨਾ ਹੁਣ ਮੈਂ ਐਂ ਬਹਿ ਕੇ ਗੱਲ ਕਰੀ ਜਾਂਦਾ ਤੇਰੇ ਨਾਲ। ਸਿੱਧਾ ਹੀ ਬੈਠਾ, ਸਿੱਧਾ ਹੀ ਬੈਠਾ। ਕਰਤੀ ਗੱਲਾਂ।
ਮੱਚਿਆ ਸੜਿਆ ਪਿਆ ਸੀ ਮੇਰੇ ਪੱਲੇ। ਲੈ ਆਹ ਫੋਨ ਆਈ ਜਾਂਦਾ। ਹੈਲੋ,
ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ ਵਧੀਆ। ਉਹ ਬੇਬੇ ਹੈਪੀ ਆਈ ਸੀ, ਉਹ ਕਹਿੰਦੀ ਮੈਨੂੰ ਗਲਤ ਫਹਿਮੀ ਹੋ ਗਈ ਸੀ।
ਅੱਛਾ।
ਤੇ ਉਹ ਮੇਰੇ ਨਾਲ ਹੀ ਸੀ, ਤੇ ਮੈਂ ਪੁੱਛਦਾ ਸੀਗਾ ਤੇਰੀ ਗੱਲ ਕਰਾਵਾਂ ਉਹਦੇ ਨਾਲ?
ਮੇਰੀ ਗੱਲ ਕੀ ਕਰਾਉਣੀ ਆ?
ਹੂੰ।
ਤੂੰ ਐਂ ਕਰ, ਅਹ, ਘਰੇ ਬਹਿ ਕੇ ਗੱਲ ਕਰਦੇ ਕਰੀ ਲਿਆ।
ਉਹ ਨਹੀਂ ਬੇਬੇ, ਤੂੰ ਚੱਲੀ ਇੱਕ ਵਾਰੀ ਗੱਲ ਤਾਂ ਕਰ ਲਾ। ਹੈਪੀ ਪਤਾ ਨਹੀਂ ਬੇਬੇ।
ਹੈਲੋ।
ਹੈਲੋ।
ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬੇਬੇ, ਉਹ ਨਾ ਮੇਰੇ ਤੋਂ ਬਸ ਥੋੜ੍ਹੀ ਜਿਹੀ ਗਲਤ ਫਹਿਮੀ ਹੋ ਗਈ ਸੀ। ਮੈਂ ਸੋਚਿਆ ਵੀ ਬਾਪੂ ਦੀ ਸਜ਼ਾ ਰਾਜਵੀਰ ਨੂੰ ਕਿਉਂ ਦੇਣੀ ਆ, ਇਸ ਕਰਕੇ ਮੈਂ ਫੈਸਲਾ ਲਿੱਤਾ ਕਿ ਮੈਂ ਤੁਹਾਨੂੰ ਮਿਲ ਕੇ ਤੁਹਾਡੇ ਨਾਲ ਵਿਆਹ ਤੇ ਗੱਲ ਕਰਾਂ।
ਅੱਛਾ, ਚਲ ਕੋਈ ਗੱਲ ਨਹੀਂ ਪੁੱਤ, ਆ ਜਾਓ ਤੁਸੀਂ, ਬਹਿ ਕੇ ਗੱਲ ਕਰਦੇ ਆ, ਆ ਜਾਓ ਘਰੇ।
ਠੀਕ ਆ ਬੇਬੇ।
ਹਾਂ ਠੀਕ ਆ।
ਘਰੇ ਆਉਂਦੇ ਆ, ਚੰਗਾ ਘਰ ਬਾਰ ਵੇਖ ਲੂਗੀ, ਇੱਥੇ ਹੀ ਆਉਣਾ ਉਹਨੇ।
ਹਾਂ, ਮੇਰੀ ਗੱਲ ਸੁਣ ਲੈ, ਤੂੰ ਐਵੇਂ ਨਾ ਕੋਈ ਲੱਛਣ ਜੇ ਨਾ ਕਰੀ, ਠੀਕ ਆ ਨਾ? ਬੰਦਿਆਂ ਵਾਂਗ ਬਹਿ ਕੇ ਗੱਲ ਕਰ ਲਈ ਕੋਈ।
ਨਾ ਮੈਂ ਕੀ ਲੱਛਣ ਕਰਦਾ, ਐਵੇਂ ਚੜੀ ਨਹੀਂ ਰਹਿਣੀ ਮੇਰੇ ਤੇ। ਮੈਂ ਕੀ ਕਹਦਾ ਉਹਨੂੰ?
ਬੇ ਪਹਿਲਾਂ ਤੂੰ ਕੀ ਨਹੀਂ ਕੀਤਾ, ਦੱਸੀ ਮੈਨੂੰ।
ਭੁਲੇਖਾ ਲੱਗ ਜਾਂਦਾ ਹੁੰਦਾ ਕਿਤੇ।
ਲੱਗ ਜਾਂਦਾ ਭੁਲੇਖਾ। ਉਹ ਆਉਂਦੇ ਆ ਘਰੇ, ਐਵੇਂ ਨਾ ਕੁਛ ਤਿੰਨ ਪੰਜ ਕਰੀਏ ਨਾ ਹੋਵੇ ਤੇਰੇ ਮੁੱਕੀਆਂ ਪੈ ਜਾਣ।
ਬਾਲ ਬੇਇੱਜ਼ਤੀ ਨਾ ਕਰਿਆ ਕਰ ਮੇਰੀ, ਤੈਨੂੰ ਮੈਂ ਦੱਸਾਂ। ਆ ਗਏ, ਚੁੱਪ ਕਰ ਜਾ, ਆ ਗਏ ਉਹ।
ਕਰਿਆ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇੱਧਰ ਹੋਵੇ।
ਸਤਿ ਸ਼੍ਰੀ ਅਕਾਲ ਬੀਬੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਇੱਧਰ ਆ ਜਾ, ਬਹਿ ਜਾ।
ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਧਰਲੇ ਪਾਸੇ ਬਹਿ ਜਾਓ।
ਹਾਂ ਵੀ
ਹੋਰ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ? ਠੀਕ ਠਾਕ ਆ ਗਏ?
ਹਾਂਜੀ।
ਵੀ ਜਦੋਂ ਮੈਂ ਬੈਠੀ ਆ, ਜ਼ਰੂਰੀ ਹੈ ਤੈਨੂੰ ਵਿੱਚ ਘੁਸਣਾਗਾ?
ਉਹ ਮੈਂ ਤਾਂ ਐ ਪੁੱਛਦਾ ਵੀ ਕੋਈ ਸਫ਼ਰ 'ਚ ਕੋਈ ਪਰੇਸ਼ਾਨੀ ਤਾਂ ਨਹੀਂ ਹੋਈ, ਇੰਨੀ ਗਰਮੀ ਆ।
ਬੇਬੇ ਤੈਨੂੰ ਕਿਹਾ ਸੀ ਨਾ, ਇਹ ਮੂੰਹ ਵਾਲੇ ਪਾਸਿਆਂ ਪਾਸੇ ਨੂੰ ਹਟਦਾ ਨਹੀਂ।
ਮੈਂ ਇਹਨੂੰ ਆਪ ਹੀ ਸਿੱਧਾ ਕਰ ਲੂੰ। ਪੁੱਤ ਮੇਰੀ ਗੱਲ ਸੁਣ, ਤੂੰ ਠੀਕ ਆ?
ਹਾਂਜੀ।
ਕੋਕਾ ਕੋਲਾ ਲਿਆਵਾਂ ਜੀ? ਕੋਕਾ ਕੋਲਾ।
ਬੇ ਤੈਨੂੰ ਮੈਂ ਹੁਣੇ ਨਾ।
ਪੁੱਤ ਮੈਂ ਸੁਣਿਆ ਤੇਰੀ ਮਾਂ ਬਹੁਤ ਭਾਰੀ ਆ।
ਓਹੋ
ਚੱਲ ਇੱਧਰ ਆ ਕੇ ਦੱਸ ਦਿਨ, ਪੁੱਛ ਲੈਣਾ ਤੇਥੋਂ ਮੈਂ।
ਬੈਠ ਤੇ। ਨਹੀਂ ਮੰਨਦਾ।
ਬਾਪੂ ਜੀ, ਆ ਆ ਕੀ ਗੱਲਾਂ ਕਰੀ ਜਾਂਦੇ ਹੋ ਤੁਸੀਂ?
ਓਏ ਮੈਂ ਐਂ ਪੁੱਛਣਾ ਵੀ ਤੇਰੀ ਮਾਂ ਭਾਰੀ ਆ, ਮੈਂ ਸੁਣਿਆ ਵੇਟ ਦੀ।
ਹਾਂਜੀ।
ਬੇ ਮਰਨੇ, ਤੂੰ ਕੀ ਕਰਾਉਣਾ ਹੈ?
ਓ ਯਾਰ ਤੁਸੀਂ ਮੇਰੀ ਗੱਲ ਨੂੰ ਗਲਤ ਪਾਸੇ ਲੈ ਗਏ।
ਬੇਬੇ ਦੀ ਜੀਭ ਵੱਢਣੀ ਪਊ।
ਉਹ ਨਹੀਂ ਯਾਰ, ਮੇਰੀ ਗੱਲ ਨੂੰ ਤੁਸੀਂ ਗਲਤ ਪਾਸੇ ਲੈ ਗਏ। ਮੈਂ ਕਿਹਾ ਵੀ ਉਹ ਜਦੋਂ ਭਾਰੀ ਆ ਨਾ, ਜਦੋਂ ਤੂੰ ਇੱਥੇ ਵਿਆਹ ਕੇ ਆਈ ਨਾਲ ਲਿਆਈ ਉਹਨੂੰ, ਓਏ ਉਹ ਮੇਰੇ ਨਾਲ ਭੱਜਣ ਜਾਇਆ ਕਰੂ, ਐਕਸਰਸਾਈਜ਼ ਕਰੂਗੀ, ਫਿੱਟ ਹੋ ਜੂਗੀ ਪੂਰੀ। ਗਲਤ ਪਾਸੇ ਲੈ ਜਾਣਾ ਗੱਲ ਨੂੰ।
ਤੈਨੂੰ ਉਹਦੀ ਮਾਂ ਨੂੰ ਲੈ ਕੇ ਜਾਇਆ ਕਰ ਨਾਲ, ਇਹ ਕਰਨਾ ਜਾ ਕੇ ਫਿੱਟ ਹੋ ਜੇ।
ਉਹ ਭਰਾਵਾ ਇਹਨੂੰ ਦੋ ਤਿੰਨ ਵਾਰੀ ਲੱਗਿਆ ਮੈਂ, ਇਹ ਜਦੋਂ ਭੱਜਦੀ ਐਂ ਲੱਗਦਾ ਮੇਰੇ ਮਗਰ ਪ੍ਰੇਤ ਭੱਜੇ ਆਉਂਦੇ ਹੁੰਦੇ ਆ। ਮੈਂ ਨਹੀਂ ਲਿਆਂਦਾ ਇਹਨੂੰ।
ਮਰਨਾ ਦੇਖ, ਗੱਲਾਂ ਦੇਖ ਕਰਤਾ,
ਇਹ ਇਹ ਚੋਪੜੀਆਂ ਭਾਲਦਾ।
ਸ਼ਰਮ ਨਹੀਂ ਆਉਂਦੀ ਗੀ।
ਨਹੀਂ ਨਹੀਂ, ਗਲਤ ਪਾਸੇ ਲੈ ਗਏ ਮੇਰੀ ਗੱਲ ਨੂੰ।
ਤੂੰ ਇੱਕ ਕੰਮ ਕਰ, ਮੈਂ ਤੈਨੂੰ ਛੱਡ ਗਿਆ ਫਿਰ। ਚੰਗਾ ਬੇਬੇ, ਰਾਜ ਬਹੁਤ ਦੂਰ।
ਨਹੀਂ ਨਹੀਂ, ਮੈਂ ਛੱਡਿਆ ਆਉਣਾ, ਮੈਂ ਛੱਡਿਆ ਆਉਣਾ।
ਤੂੰ ਬੈਠ ਬੇ ਤੇ।
ਬੇਬੇ, ਤੈਨੂੰ ਮੈਂ ਰਾਹ ਖਵਾ ਦੂੰਗਾ। ਚੰਗਾ।
ਉਹ ਗੱਡੀ ਤੇ ਛੱਡਿਆ ਆਉਂਦਾ ਕਿੱਧਰ?
ਕੋਈ ਨਹੀਂ।
ਉਹ ਬਹਿ ਜਾ, ਬਹਿ ਜਾ, ਤੂੰ ਬਹਿ ਜਾ, ਟਿਕ ਜਾ
ਚੰਗਾ ਪੁੱਤ, ਚੰਗਾ।
ਉਹ ਤੂੜ
ਚੰਗਾ ਬਾਪੂ ਜੀ, ਸਤਿ ਸ਼੍ਰੀ ਅਕਾਲ।
ਗੁੱਸਾ ਨਾ ਕਰੀ, ਚੰਗਾ। ਰਾਜਵੀਰ, ਧਿਆਨ ਨਾਲ, ਚੰਗਾ।
ਉਹ ਧੂੜ ਕਰਦਾ ਉੱਡਦਾ, ਮੈਂ ਛੱਡਿਆ ਆਉਣਾ ਗੱਡੀ ਤੇ।
ਹਾਂ ਹਾਂ ਹਾਂ।
ਤੂੰ ਚੱਲ ਵੀ ਬੈਠ, ਚੱਲ।
ਤੂੰ ਨਾ ਮੇਰੇ ਜੜਾਂ 'ਚ ਬੈਠੀ ਰਿਹਾ ਕਰ ਸਾਰੀ ਦਿਹਾੜੀ।
ਆ ਤੂੰ ਮੇਰੇ ਜੜਾਂ 'ਚ ਬੈਠਾ ਜਿਹੜਾ ਲੱਛਣ ਦੇਖ ਕੀ ਕਰਦਾਗਾ।
ਬੇਬੇ,
ਹਾਂ ਪੁੱਤ।
ਇਹ ਨਾ ਮਲੰਗ ਮੇਰੀ ਲੰਕਾ ਸਾੜੂ। ਮੇਰੀ ਗੱਲ ਸੁਣ,
ਹਾਂ।
ਇਹਨੂੰ ਆਪਾਂ ਸੰਗਲ ਲਾ ਦਈਏ।
ਨਾ ਵੇ ਪੁੱਤ, ਸੰਗਲ ਕਾਹਨੂੰ ਲਾਉਣਾ?
ਫਿਰ ਇੱਕ ਦਿਮਾਗ 'ਚ ਉਹ ਸਕੀਮ ਹੋਰ ਹੈ, ਜਦੋਂ ਤੱਕ ਮੇਰਾ ਵਿਆਹ ਨਹੀਂ ਹੁੰਦਾ ਨਾ, ਇਹਨੂੰ ਅੰਦਰ ਤਾੜ ਦਿੰਨੇ ਆ।
ਕੀ? ਹਾਂ।
ਕੁਛ ਨਹੀਂ ਹੁੰਦਾ, ਨਾਲ ਹੀ ਤੂੰ ਰਹੀ ਆ, ਡਾਂਗ ਫੜ ਕੇ ਇਹਦੇ ਕੋਲੇ ਕੋਲੇ ਖੜੇ ਰਹਿਣਾ, ਠੀਕ ਹੈ? ਲੈਟਰਨ ਬਾਥਰੂਮ ਜਾਊਗਾ ਨਾਲ ਹੀ ਜਾਈ, ਨਵਾਈ ਵੀ ਕੋਲੇ ਖੜੇ ਟੰਬਾ ਫੜ ਕੇ।
ਵੇ ਪੁੱਤ, ਤੈਨੂੰ ਪਤਾ ਤਾਂ ਹੈਗਾ ਇਹ ਭੱਜ ਕੇ ਤਾਂ ਮੈਨੂੰ ਪਹਿਲਾਂ ਪੈਂਦਾ, ਵੱਡੂ ਖਾਉ ਕਰਦਾ ਰਹਿੰਦਾ।
ਕੋਈ ਨਹੀਂ, ਮੈਂ ਧਿਆਨ ਰੱਖੂੰਗਾ ਬੇਬੇ, ਮੇਰਾ ਘਰ ਬਾਜੂ। ਤੂੰ ਆ ਜਾ, ਆ ਜਾ।
ਚੱਲ ਠੀਕ ਆ, ਚੰਗਾ ਚੱਲ।
ਆ ਬੈਠਾ, ਆ ਬੈਠਾ। ਬੇਬੇ, ਗੱਲ ਸੁਣਦਾ, ਜੇ ਹੁਣ ਤੇਰਾ ਪੁੱਤ ਘੋੜੀ ਨਾ ਚੜਿਆ, ਇਹ ਬੰਦਾ ਉਹ ਜਾਮ ਦੂ ਤੋਂ ਝੋਟੇ ਚੜਾ ਦੂ। ਕਿਉਂ ਉਮਰ ਚਾਲੀ ਸਾਲ ਤਾਂ ਹੋ ਗਈ ਹੈ, ਹਨਾ? ਮੇਰੀ ਗੱਲ ਸੁਣ ਲਾ, ਲੈਟਰਨ ਬਾਥਰੂਮ ਨਾ ਇਹਨੂੰ ਨਾਲ ਲਿਜਾ ਕੇ ਇਹਨੂੰ ਕਰਾਉਣਾ ਹੈ, ਡਾਂਗ ਫੜ ਕੇ ਨਹਾਉਣਾ ਇੱਥੇ। ਲੈਟਰਨ ਬਾਥਰੂਮ ਸਾਰਾ ਅਟੈਚ ਆ ਨਾਲ ਦੇ, ਦੋਨੇ ਸਾਈਡ ਬਾਹਰ ਦੇਣਾ ਮਹੱਲਾ।
ਨਾ ਮੈਥੋਂ ਕਤਲ ਹੋਇਆ ਕੋਈ, ਮੇਰੀ ਨਿਗਾਹ ਰੱਖੋਗੇ ਤੁਸੀਂ? ਮੈਂ ਨਹੀਂ ਆਇਆ ਰਹਿੰਦਾ ਰੁੰਦਾ।
ਨਾ ਵੇ ਗੱਲ ਸੁਣ ਮੇਰੀ, ਤੈਨੂੰ ਐ ਕਿਵੇਂ ਪਤਾ ਲੱਗਿਆ ਵੀ ਹੈਪੀ ਦੀ ਮਾਂ ਮੋਟੀ ਆ? ਦੱਸੀ ਮੈਨੂੰ।
ਉਹ ਤੈਨੂੰ ਪਤਾ ਨਹੀਂ, ਮੇਰੀ ਰੇਂਜ ਬਹੁਤ ਦੂਰ ਤੱਕ ਹੈ।
ਬੇ ਨਾ ਹੋਵੇ ਤੇਰੇ ਨਾ ਸਾਰੇ ਫਿਊਜ਼ ਡਾਉਣੇ ਪੈ ਜਾਣ ਮੈਨੂੰ। ਬਹਿ ਜਾ ਆਰਾਮ ਨਾਲ ਕਿਤੇ, ਗੱਲਾਂ ਦੇਖ ਕਰਦਾ।
ਹਾਂ, ਵੇਖ ਲਾ, ਤੇਰਾ ਟਾਵਰ ਪੱਟਿਆ ਜਾਊ।
ਮੈਂ ਇੱਧਰ ਕੰਮ ਜਾ ਕੇ ਆਉਣਾ ਕਰੂੰਗਾ।
ਤੂੰ ਬੈਠ ਬੈਠ ਬੇਬੇ, ਬੈਠ।
No, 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 no.
ਬੇਬੇ, ਗੱਲ ਸੁਣ ਲਾ, ਇਹਦੇ ਉੱਤੇ ਪੂਰੀ ਡਿਊਟੀ ਲਾ, ਜੇ ਹਿੱਲ ਗਿਆ ਨਾ ਹਿਸਾਬ ਤਾਂ ਲਾ ਲਈ ਜਗ੍ਹਾ ਦਾ।
ਬਹਿ ਜਾ, ਬਹਿ ਜਾ। ਕੋਈ ਨਹੀਂ, ਮੈਂ ਇੱਥੇ ਹੀ ਬੈਠੀ ਆ।
ਹਾਂ, ਮੈਨੂੰ ਆਵਾਜ਼ ਦੇ ਦੀ ਆ। ਫੋਨ ਫੜਾ ਤੂੰ, ਤੂੰ ਫੜਾ।
ਫੋਨ ਤਾਂ ਕੀ ਕਰਨਾ?
ਨਾ ਨਾ, ਤੂੰ ਫੜਾ ਫੋਨ, ਇਹ ਖਰਾਬ ਹੋ ਗਿਆ ਮੁੜ ਕੇ, ਇਹ ਮੁੜ ਕੇ ਫੋਨ ਤੇ ਉਂਗਲ ਲਾ ਦੇ। ਉਹ ਮਿਹਨਤਰਾ, ਮੈਨੂੰ ਫੋਨ ਦੇ ਦੇ, ਠੀਕ ਹੈ? ਵਿਆਹ ਹੋ ਲੈਂਦੇ ਮੇਰਾ।
ਕੀ ਖਵਾ ਕੇ ਲਿਆਂਦਾ ਇਹਨੂੰ?
ਬਾਬੇ ਵੀ ਪੰਜ ਸੱਤ ਦਿਨ ਧਿਆਨ ਰੱਖੇਦਾ, ਪੰਜ ਸੱਤ ਦਿਨ ਤੇ ਮੈਂ ਨਾ ਜਦੋਂ ਹੋ ਗਿਆ ਵਿਆਹ ਮੁੜ ਕੇ ਇੱਥੇ ਮਰਜ਼ੀ ਫਿਰਦਾ ਰਹੀ।
ਮੈਂ ਤਾਂ ਯਾਰ ਉਹ ਯਾਤਰਾ ਤੇ ਜਾ ਵੜਦਾ, ਮੈਨੂੰ ਪੈਸੇ ਦੇ ਦਿਓ, ਮੈਂ ਯਾਤਰਾ ਤੇ ਜਾ ਵੜਦਾ।
ਦੇਈ ਖੜਿਆ ਢਾਵੇਂ ਸਾਰੇ ਪੈਸੇ ਤੀਵੀਆਂ ਨੂੰ ਖਵਾ ਦੇ ਆਪਦੇ ਤੂੰ।
ਤੇਰਾ ਕੀ ਪਤਾ ਕਿੱਧਰ ਨਿਕਲਣਾ ਤੂੰ।
ਹਾਂ
ਉਹ ਯਾਤਰਾ ਤੇ ਜਾਵਾਂਗਾ, ਘਰੇ ਤਾਂ ਤੁਸੀਂ ਮੈਨੂੰ ਰਹਿ ਨਹੀਂ ਦਿੰਦੇ, ਵੱਟੂ ਖਾਊ ਵੱਟੂ ਖਾਊ ਕਰੀ ਜਾਂਦੇ ਆ। ਮੈਂ ਆਪ ਤਾਂ ਦਸ ਦਿਨ ਕਿਤੇ ਸ਼ਾਮ
ਬੇਬੇ, ਸੇਮੇ ਨੂੰ ਕਹਿ ਤਾ ਮੈਂ ਮੈਂ ਕਣਕ ਇਹਨੂੰ ਰੱਖ ਅੰਦਰ, ਕਣਕ ਸਾਰੀ ਵੱਢ ਲਾਣੀ, ਤੀਵੀਆਂ ਨੂੰ ਖਵਾ ਦੂ ਇਹ, ਅਸੀਂ ਵਿਆਹ ਤੇ ਲਾਵਾਂਗੇ।
ਮੇਰਾ ਮਨ ਜਾ ਭੜਕੀ ਜਾਂਦਾ, ਕਿਤੇ ਮੈਂ ਯਾਤਰਾ ਤੇ ਜਾਇਆ ਹੋਣਾ ਦਸ ਕੁ ਦਿਨ।
ਜੇ ਮਾਰੀ ਨਾ ਮੁੱਕੀ ਮੈਂ ਤੇ ਦੇਖੀ ਸਹੀ ਤਰ੍ਹਾਂ ਮਨ ਕਿੱਥੇ ਦੀ ਕਿੱਥੇ ਜਾਊ, ਇਹ ਦੱਸ ਤੈਨੂੰ ਮੈਂ।
ਤੇ ਫਿਰ ਰੋਟੀ 'ਚ ਜ਼ਹਿਰ ਪਾ ਦਿਓ ਜੇ ਮੈਂ ਇੰਨਾ ਹੀ ਮਾਰਾ ਰੜਕਦਾ ਸਾਰਿਆਂ ਨੂੰ ਅੱਖਾਂ ਦਾ।
ਬੇ ਤੂੰ ਨਾ ਕਰਿਆ ਕਰ ਇਹੋ ਜਿਹੀਆਂ ਕਰਤੂਤਾਂ, ਜਿਹੋ ਜਿਹਾ ਕੁਛ ਕਰਦਾ ਤਾਂ ਫਿਰ ਇਹ ਇਸ ਪਾਵੇ ਨੂੰ ਪਹੁੰਚਦਾ। ਨਾ ਕਰਿਆ ਕਰ ਇਹੋ ਜਿਹਾ ਕੁਛ। ਜੇ ਤੂੰ ਚੱਜਦਾ ਹੋਵੇਂ ਨਾ ਤੇ ਇਹਨਾਂ ਤੇ ਰੋਹ ਮਾਰ ਜਤਾਵੇਂ, ਪਰ ਜਿਹੜੇ ਤੇਰੇ ਤੇ ਰੋਹ ਮਾਰਦੇ ਆ ਇਹ।
ਖੜ ਖੜ ਤੇ ਮੈਨੂੰ ਦਵਾਈ ਲੈ ਲੈਂਦੇ ਮਾੜੀ ਜੀ।
ਵੇ ਕਿਹੜੀ ਦਵਾਈ ਲੈਣਾ?
ਉਹ ਖੜ ਜਾ, ਮੇਰਾ ਬਲੱਡ ਵੱਧ ਜਾਂਦਾ, ਮੈਨੂੰ ਖਾਣੀ ਪੈਂਦੀ ਆ।
ਆ ਜਾ।
ਕੀ ਤੂੰ ਕੀ ਲੈਣਾ ਓਏ?
ਬਸ।
ਓਏ ਇਹ ਨਹੀਂ ਮਿਲਦੀ, ਓਏ ਛੱਡ ਦੇ, ਓ ਛੱਡ ਦੇ,
ਛੱਡ ਦੇ।
ਹਾਏ
ਓਏ ਦਵਾਈ ਛੱਡ ਦੇ ਮੇਰੀ।
ਹਾਂ ਆ ਮਰਦ ਛੱਡ ਦੇ ਆ ਕੰਮ, ਮੈਨੂੰ ਪਤਾ ਸੀ।
ਉਹ ਦਵਾਈ ਆ, ਮੇਰੇ ਬਲੱਡ ਵੱਧਦਾ।
ਲਾਣਾ ਬਾਤਾ ਮੈਂ ਖਵਾ ਦੂੰ, ਤੂੰ ਬਣਾ ਦੂੰ ਭਾਸ਼ਣ ਸਰ।
ਬੇ ਫੜਾ ਦੇ ਜਦੋਂ ਕਹੀ ਜਾਂਦਾ।
ਉਹ ਬਲੱਡ ਦੀ ਆ ਦਵਾਈ,
ਉਹ ਤੈਨੂੰ ਨਹੀਂ ਪਤਾ ਕੁੜੀਏ, ਚੁੱਪ ਜਾ, ਤੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ ਬੈਠਦੀ ਐ।
ਉਹ ਬਲੱਡ ਦੀ ਆ, ਮੈਨੂੰ ਦੌਰਾ ਪੈ ਜੂ।
ਤੂੰ ਨਹੀਂ ਸੁਣਦਾ, ਹੁਣ ਮੈਂ ਕੀ ਕਰਾਂ?
ਫੜ ਕੇ ਲਿਆ ਤੂੰ।
ਹਾਂ ਤਾਂ ਮੈਨੂੰ ਫੜਾ ਦੂਗਾ, ਤੈਨੂੰ ਨਹੀਂ ਫੜਾਈ।
ਚੱਲ ਮੈਂ ਜਾਇਆ ਮੈਂ ਕੰਮ, ਫਿਰ ਬਹਿ ਜਾ।
ਬੇ ਰਹਿਣ ਦੋ, ਫੇਰ ਕਹੂਗਾ ਕਿ ਉਹ ਬਾਹਰ ਚੱਲਿਆ, ਬਹਿ ਜਾ ਆਰਾਮ ਨਾਲ। ਹਾਏ ਵੇ ਰੱਬਾ, ਇਹ ਨਹੀਂ ਸੁਣਦਾ, ਲੱਤ ਤੜਾਊਗਾ ਇਹ।
ਓਏ ਬਾਹਰ ਤਾਂ ਖੋਲ ਦੇ, ਬਾਹਰੋਂ ਹੀ ਡਰਦੇ ਯਾਰ। ਓਏ ਮੈਂ ਕੰਮ ਜਾਣਾ ਹੈ। ਓਏ ਖੋਲ ਦੇ। ਓਏ ਆ ਬਾਹਰੋਂ ਅੱਗ ਲਾ ਗਿਆ ਬਾਹਰ ਨੂੰ।
ਬੇ ਹੁਣ ਨਹੀਂ ਖੋਲਦੇ ਬਾਹਰ ਇਹ, ਜਿੰਨਾ ਚਿਰ ਮੇਰੇ ਪੁੱਤ ਦਾ ਵਿਆਹ ਨਹੀਂ ਹੁੰਦਾ। ਹੁਣ ਤਾਂ ਇੱਥੇ ਹੀ ਰਹਿਣਾ ਪਊਗਾ ਕਿ ਇੱਥੇ ਹੀ ਹੱਗ ਲਾ ਤੇ ਇੱਥੇ ਹੀ ਮੂੰਹ ਲਾ ਤੇ ਇੱਥੇ ਹੀ ਖਾ ਲਾ, ਦੇਖ ਲਾ।
ਕੋਈ ਨਹੀਂ, ਮੈਂ ਕਿਹੜਾ ਬਾਹਰ ਨਹੀਂ ਨਿਕਲਣਾ। ਉਹਦਾ ਹੋਵੇ ਨਾ ਹੋਵੇ, ਇੱਕ ਹੋਰ ਲਿਆਉਂ ਇੱਥੇ ਮੈਂ।
ਲਿਆਊਗਾ ਇਹ ਹੋਰ। ਬੈਠ ਇੱਧਰ ਆ ਕੇ।
ਜਾਂ ਸਿਓ ਚੀਰ ਲਿਆ ਇੱਕ ਭੱਜ ਕੇ ਜਾ।
ਬਾਹਰ ਤਾਂ ਤੇਰਾ ਪਤੰਦਰ ਮੂਹਰੋਂ ਲੱਗਿਆ ਪਿਆ, ਲੈ ਚੀਰ ਲੈ ਸਿਓ।
ਓ ਮੈਨੂੰ ਡਾਇਆ, ਤੈਨੂੰ ਤਾਂ ਨਹੀਂ ਡਾਇਆ।
ਮੈਂ ਨਾਲ ਹੀ ਮੈਨੂੰ ਲਾਇਆ। ਕਰਤੂਤਾ ਤੂੰ ਕਰਦਾ, ਨਾਲ ਮੈਂ ਵੀ ਤੇਰੇ ਇੱਥੇ ਬੈਠੀ ਆ। ਬੇ ਮਰਨ, ਤੇਰੀਆਂ ਆਸ਼ਕੀਆਂ ਨੇ ਤਾਂ ਮੈਨੂੰ ਵੀ ਕੈਦ ਕਰਾਤੀ ਤੇ ਨਾਲ ਤੇਰੇ ਮੈਂ ਬੈਠੀ ਹੈਗੀ।
ਜਗਨਨਾਥ ਪ੍ਰੇਮਾਨੰਦ।